ਹਾਂਜੀ, ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਜਿਹੜੇ ਬਹੁਤ ਹੀ ਜ਼ਿਆਦਾ ਚਲਾਕ ਲੋਕ ਤੇ ਦਿਲ ਦੇ ਖੋਟੇ ਹੁੰਦੇ ਆ, ਤੇ ਉਹਨਾਂ ਦੀ ਪਰਖ ਆਪਾਂ ਕਿਵੇਂ ਕਰ ਸਕਦੇ ਹਾਂ। ਉਹਨਾਂ ਦੀ ਪਰਖ ਆਪਾਂ ਕਿਵੇਂ ਕਰ ਸਕਦੇ ਹਾਂ ਕਿ ਦਿਲ ਦੇ ਖੋਟੇ ਲੋਕ ਆ, ਹਨਾ? ਤੇ ਇਹ ਹੁੰਦਾ ਹੈ ਕਿ ਇੱਕ ਤਾਂ ਬਹੁਤ ਜ਼ਿਆਦਾ ਮਿੱਠੇ ਹੋਣਗੇ, ਬੜੇ ਪਿਆਰ ਨਾਲ ਬੋਲਣਗੇ, ਤੇ ਉਦੋਂ ਆਪਾਂ ਲੱਗੂਗਾ ਵੀ ਇਹ ਬਹੁਤ ਹੀ ਚੰਗਾ ਹੈ ਜਾਂ ਚੰਗੀ ਹੈ, ਹਨਾ? ਤੇ ਇਹ ਹੋਊਗਾ ਵੀ ਬਹੁਤ ਮਿੱਠਾ ਬੋਲਣਗੇ। ਇੱਕ ਆਪਾਂ ਨੂੰ ਕਦੇ ਵੀ ਉਹ ਰੋਕ ਟੋਕ ਨਹੀਂ ਲਾਉਣਗੇ। ਮੰਨ ਲਓ ਕਿ ਬੱਚੇ ਆ ਜਾਂ ਛੋਟੀ ਉਮਰ 'ਚ ਆ ਜਾਂ ਕੁਛ ਵੀ ਆ, ਉਹ ਉਹਨਾਂ ਨੂੰ ਸਮਾਂ ਦੀ ਇਹ ਨਹੀਂ ਉਹਨਾਂ ਨੇ ਕਹਿਣਾ ਵੀ ਨਹੀਂ, ਆਹ ਤੇਰੇ ਵਾਸਤੇ ਗਲਤ ਆ। ਉਹਨਾਂ ਨੇ ਇਹ ਕਹਿਣਾ ਵੀ ਕੁਛ ਵੀ ਨਹੀਂ ਕਹਿਣਾ ਹੀ ਨਹੀਂਗਾ, ਬਸ ਉਹਨਾਂ ਨੂੰ ਸੁਣਨਾ ਏ। ਤੇ ਬੱਚਿਆਂ ਨੂੰ ਇਹ ਲੱਗਦਾ ਹੁੰਦਾ ਏ, ਜਿਹੜੇ ਤਾਂ ਆਪਾਂ ਸਮਝਦਾਰ ਲੋਕ ਹੁੰਦੇ, ਵੱਡੇ ਹੋ ਜਾਂਦੇ, ਆਪਾਂ ਨੂੰ ਸਮਝ ਲੱਗਣ ਲੱਗ ਜਾਂਦੀ ਹੈ ਕਿ ਆਹ ਬੰਦਾ ਨਾ ਮੇਰੇ ਵਾਸਤੇ ਠੀਕ ਨਹੀਂ ਹੈਗਾ, ਹਨਾ? ਜਿਹੜੇ ਬੱਚੇ ਹੁੰਦੇ ਟੀਨੇਜਰ ਜਿਵੇਂ ਆਪਾਂ ਕਹਿ ਦਿੰਦੇ ਆ, ਉਸ ਉਮਰ ਦੇ ਵਿੱਚ ਬੱਚਿਆਂ ਨੂੰ ਸਮਝ ਨਹੀਂ ਹੁੰਦੀ, ਤੇ ਉਹਨੂੰ ਇਹ ਲੱਗਦਾ ਵੀ ਆਹ ਮੈਨੂੰ ਜ਼ਿਆਦਾ ਪਿਆਰ ਕਰਦਾ ਏ, ਜਿਹੜਾ ਮੇਰੇ ਨਾਲ ਬਾਹਲਾ ਮਿੱਠਾ ਮਿੱਠਾ ਬੋਲਦਾ ਏ, ਮੈਨੂੰ ਕਦੇ ਨਹੀਂ ਡਾਂਟਦਾ, ਨਹੀਂ ਮੈਨੂੰ ਕਦੇ ਨਹੀਂ ਝਿੜਕਦਾ, ਹਨਾ? ਉਹ ਬੱਚਿਆਂ ਨੂੰ ਵਧੀਆ ਲੱਗਦਾ ਨਾ ਉਹ ਇਨਸਾਨ। ਤੇ ਜਿਹੜੇ ਇਨਸਾਨ ਹੁੰਦੇ ਆ, ਮੰਨ ਲਓ ਵੀ ਆਪਾਂ ਕਹਿ ਦਿੰਦੇ ਆ ਵੀ ਇਹ ਕੌੜਾ ਬੋਲਦੇ ਆਪਾਂ ਨੂੰ, ਝਿੜਕਦੇ ਆ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਵੀ ਕਈ ਵਾਰੀ ਕਹਿ ਦਿੰਦੇ, ਉਹ ਸੱਚੀ ਗੱਲ ਮੂੰਹ ਤੇ ਕਹਿ ਦਿੰਦੇ ਆ, ਉਹ ਬੰਦਾ ਹਮੇਸ਼ਾ ਲੱਗਦਾ ਸਾਰਿਆਂ ਨੂੰ ਬੁਰਾ, ਪਰ ਸਭ ਤੋਂ ਵਧੀਆ ਇਨਸਾਨ ਉਹੀ ਹੁੰਦਾ ਏ। ਤੇ ਤੁਸੀਂ ਇਹਨਾਂ ਗੱਲਾਂ ਦੀ ਜ਼ਰੂਰ ਪਰਖ ਕਰਿਆ ਕਰੋ, ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੋ ਕਿ ਨਹੀਂ, ਜਿਹੜੇ ਜ਼ਿਆਦਾ ਮਿੱਠੇ ਹੁੰਦੇ ਆ ਨਾ, ਮਿੱਠਾਪਨ ਜਿਨ੍ਹਾਂ ਦੇ ਵਿੱਚ ਹੁੰਦਾ, ਉਹਨਾਂ ਤੋਂ ਬੱਚਿਓ ਦੂਰ ਰਹੋ। ਤੇ ਜਿਹੜੇ ਆਪਾਂ ਨੂੰ ਝਿੜਕਦੇ ਆ ਜਾਂ ਆਪਾਂ ਨੂੰ ਲੱਗਦਾ ਵੀ ਇਹ ਬਾਹਲੇ ਭੈੜੇ ਆ, ਉਹ ਆਪਣਾ ਕਦੇ ਬੁਰਾ ਨਹੀਂ ਚਾਹੁਣਗੇ। ਤੇ ਜਿਹੜੇ ਬਾਹਲੇ ਮਿੱਠੇ ਮਿੱਠੇ ਲੋਕ ਹੁੰਦੇ ਆ ਨਾ, ਉਹਨਾਂ ਤੋਂ ਪਲੀਜ਼ ਦੂਰ ਰਿਹਾ ਕਰੋ। ਸਾਰੇ ਹੀ ਦੂਰ ਰਹਿਣ, ਵੱਡੇ ਵੀ ਤੇ ਛੋਟੇ ਵੀ। ਤੇ ਇਹ ਹੈਗਾ ਕਿ ਮੇਰਾ ਐਕਸਪੀਰੀਅੰਸ ਇਹ ਆ, ਮੈਂ ਹਮੇਸ਼ਾ ਇਹਨਾਂ ਗੱਲਾਂ ਨੂੰ ਸੋਚਦੀ ਆ। ਮੈਂ ਕਹਿੰਦੀ ਨਾ, ਜਿਹੜੇ ਲੋਕ ਜ਼ਿਆਦਾ ਮਿੱਠਾ ਮਿੱਠਾ ਬੋਲਦੇ ਨਾ, ਉਹ ਬਾਅਦ ਚ ਪਤਾ ਲੱਗਦਾ ਵੀ ਇਹ ਤਾਂ ਮਿੱਠੀ ਛੁਰੀ ਹੈ ਨਾ ਜਿਹੜੀ, ਇਹ ਬਾਹਲੀ ਤੇਜ਼ ਹੈ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ, ਮੈਨੂੰ ਲੱਗਿਆ ਕਿ ਮੈਂ ਆਪਦੇ ਭੈਣ ਭਰਾਵਾਂ ਦੇ ਨਾਲ ਇਹ ਗੱਲਾਂ ਸ਼ੇਅਰ ਕਰਾਂ, ਹਨਾ? ਚਲੋ ਆਪਾਂ YouTube family ਹੈ ਜਿਹੜੀ, ਆਪਾਂ ਆਪਦੀ ਫੈਮਿਲੀ ਦੀ ਤਰ੍ਹਾਂ ਹੀ ਮੰਨਦੇ ਹਾਂ। ਇੰਨੇ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਇਹ ਕਿ ਚਲੋ ਮੇਰੇ ਜੋ ਵੀ ਮੈਨੂੰ ਲੱਗਦਾ ਏ ਕਿ ਕਿਸੇ ਦਾ ਫਾਇਦਾ ਹੋ ਜਾਵੇ ਇਸ ਗੱਲ ਦੇ ਵਿੱਚ ਵੀ, ਕਿਸੇ ਦਾ ਫਾਇਦਾ ਹੋ ਜਾਵੇ ਇਸ ਗੱਲ ਦੇ ਵਿੱਚ ਵੀ, ਤੇ ਮੈਨੂੰ ਜੋ ਨੌਲੇਜ ਹੁੰਦੀ ਹੈ ਜਿੰਨੀ ਕੁ, ਤੇ ਮੈਂ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ। ਤੇ ਬਾਕੀ ਚਲੋ ਤੁਸੀਂ ਆਪ ਹੀ ਬਹੁਤ ਸਿਆਣੇ ਹੋ, ਤੇ ਪਰ ਬੱਚਿਆਂ ਨੂੰ ਹਮੇਸ਼ਾ ਇਹ ਗੱਲ ਕਹਿ ਕੇ ਰੱਖਿਆ ਕਰੋ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।